ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸੰਗਤ ਜੀਓ, ਦਾਸ ਬਾਣੀ ਸਾਂਝੀ ਕਰੇਗਾ 19 ਅੱਸੂ ਸ਼ਹਿਨਸ਼ਾਹੀ ਸੰਮਤ 5, ਤੇਜਾ ਸਿੰਘ ਦੇ ਗ੍ਰਹਿ ਜੰਡਿਆਲਾ ਗੁਰੂ, ਗ੍ਰੰਥ ਨੰਬਰ 22, ਪੇਜ ਨੰਬਰ 51। ਸਤਿਕਾਰਯੋਗ ਸੰਗਤ ਜੀਓ, ਇਸ ਬਾਣੀ ਦੇ ਵਿੱਚ ਵਿਸ਼ਨੂੰ ਦੇਵਤਾ ਜਿਹੜਾ ਉਹ ਸੰਬੋਧਨ ਕਰ ਰਿਹਾ ਕਿ ਮੈਨੂੰ ਮਜ਼ਾ ਆ ਗਿਆ ਇੱਕ ਪਰਮੇਸ਼ਰ ਦੇ ਦਰਸ਼ਨ ਕਰਕੇ। ਪਰਮੇਸ਼ਰ ਹੈ ਵੀ ਇੱਕ ਤੇ ਮਜ਼ਾ ਵੀ ਆ ਗਿਆ ਦਰਸ਼ਨ ਕਰਦਾ। ਪਿਆਰ ਨਾਲ ਸਰਵਣ ਕਰਿਓ। ਵਿਸ਼ਨੂੰ ਕਹੇ ਮੈਂ ਤੱਕਿਆ ਮਾਝਾ, ਮਜ਼ਾ ਪ੍ਰਭ ਨੇ ਦਿੱਤਾ ਚਖਾਈਆ। ਜਿਸਨੇ ਆਦਿ ਜੁਗਾਦਿ ਸਾਜਨ ਸਾਜਾ, ਸੱਜਣ ਦਾਤਾ ਧੁਰ ਦਰਗਾਹੀਆ। ਨਿਰਗੁਣ ਨਿਰਵੈਰ ਗਰੀਬ ਨਿਵਾਜਾ, ਨਿਰੰਕਾਰ ਨੂਰ ਇਲਾਹੀਆ। ਸ਼ਾਹ ਭੂਪ ਵੇਖਿਆ ਰਾਜਾ, ਸ਼ਹਿਨਸ਼ਾਹ ਇੱਕੋ ਨਜ਼ਰੀ ਆਈਆ। ਜੋ ਜੁਗ ਚੌਕੜੀ ਬਣਿਆ ਰਿਹਾ ਮਹਾਰਾਜਾ, ਮਹਿਬੂਬ ਗਮ ਅਥਾਹੀਆ। ਜਿਸਨੇ ਸੰਗ ਰਖਾਇਆ ਨਾਲ ਬਾਲਾ ਬਾਜਾਂ, ਗੋਵਿੰਦ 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 ਸੰਗ ਬਖਾਈਆ। ਜੋ ਲੈਣਾ ਦੇਣਾ ਵੇਖੇ ਦੀਨ ਮਜ਼ਹਬ ਸਮਾਜਾਂ, ਚਾਰ ਯੁੱਗ ਦੇ ਖੋਜ ਖੁਜਾਈਆ। ਭੇਦ ਅਭੇਦਾ ਜਾਣੇ ਜੁਗ ਆਦਿ ਆਦਾ, ਅੰਤਮ ਪਰਦਾ ਲਾਈਆ। ਧੁਨ ਆਵਾਜ਼ ਸੁਣਾਏ ਸ਼ਬਦ ਅਨਾਦਾ, ਰਾਗ ਅਗੰਮ ਕਰ ਸੁਨਾਈਆ। ਜਿਸ ਦਾ ਖੇਲ ਸਭ ਤੋਂ ਸਾਦਾ, ਜਗਤ ਜੁਗਤ ਨਾ ਕੋਇ ਜਨਾਈਆ। ਲੈਣਾ ਦੇਣਾ ਵੇਖੇ ਸੀਤਾ ਰਾਮ ਕ੍ਰਿਸ਼ਨ ਰਾਧਾ, ਰਹਿਬਰ ਖੋਜੇ ਥਾਹੋਂ ਥਾਹੀਆਂ। ਵਿਸ਼ਨੂੰ ਕਹੇ ਮੈਂ ਵੇਖਿਆ ਮਾਝੇ ਅਗੰਮਾ ਰੰਗ। ਕਿੱਥੇ ਵੇਖਿਆ? ਮਾਝੇ ਦੇਸ਼।
ਵਿਸ਼ਨੂੰ ਕਹੇ ਮੈਂ ਵੇਖਿਆ ਮਾਝੇ ਅਗੰਮਾ ਰੰਗ, ਹਰਿ ਕਰਤੇ ਦਿੱਤਾ ਵਿਖਾਈਆ। ਮੇਰੀ ਮਨਸ਼ਾ ਪੂਰੀ ਹੋਈ ਮੰਗ, ਮੰਗਤ ਝੋਲੀ ਦੇਣੀ ਭਰਾਈਆ। ਮੈਨੂੰ ਆਇਆ ਸੱਚ ਆਨੰਦ, ਤ੍ਰਿਸ਼ਨਾ ਕੂੜ ਦਿੱਤੀ ਗਵਾਈਆ। ਜਾਂ ਤੱਕਿਆ ਸੂਰਾ ਸਰਵੰਗ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਜਨ ਭਗਤ ਸੁਹੇਲੇ ਰੱਖੇ ਸੰਗ, ਸਗਲਾ ਸੰਗ ਆਪ ਨਿਵਾਹੀਆ। ਨਿਰਗੁਣ ਧਾਰ ਸ਼ਬਦ ਤਰੰਗ, ਨਿਰਵੈਰ ਆਪ ਦੁੜਾਹੀਆ। ਕੋਟਨ ਕੋਟ ਪਾਰ ਕਰ ਬ੍ਰਹਮੰਡ, ਖੰਡ ਚਰਨਾਂ ਹੇਠ ਦਬਾਈਆ। ਲੇਖਾ ਵੇਖਣ ਆਇਆ ਜੇਰ ਜੰਡ, ਉਤਪੈ ਸੇਤਜ ਫੋਲ ਫੁਲਾਈਆ। ਸੰਤ ਸੁਹੇਲੇ ਚਮਕਾਣ ਆਇਆ ਚੰਦ, ਓ ਗੁਰਮੁਖ ਨੂਰ ਜੋਤ ਰੁਸ਼ਨਾਈਆ। ਭਗਤ ਸੁਹੇਲਾ ਰਹਿਣ ਨਾ ਦੇਵੇ ਕੋਈ ਭਾਗਵੰਦ, ਜਨਮ ਕਰਮ ਦਾ ਲੇਖ ਚੁਕਾਈਆ। 84 ਤੋੜੇ ਆਪੇ ਫੰਦ, ਬੰਧਨ ਅਵਰ ਨਾ ਕੋਹੇ ਪਾਈਆ। ਦੀਨ ਦਿਆਲ ਬਣ ਬਖਸ਼ੰਦ, ਰਹਿਮਤ ਸੱਚ ਕਮਾਈਆ। ਵਿਸ਼ਨੂੰ ਕਹੇ ਮੈਂ ਵੇਖਿਆ ਆਪਣਾ ਪ੍ਰੀਤਮ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ। ਕਾਇਆ ਹੋਈ ਠੰਡੀ ਸੀਤ, ਅਗਨੀ ਤਤ ਨਾ ਕੋਹੇ ਜਲਾਈਆ। ਜਿਸਨੇ ਚਾਰ ਯੁੱਗ ਦੀ ਬਦਲਨੀ ਰੀਤ, ਰੀਤੀਵਾਨ ਏਕ ਅਖਵਾਈਆ। ਇੱਕੋ ਨਾਮ ਕਰੇ ਬਖਸ਼ੀਸ਼, ਇੱਕੋ ਨਾਮ ਤੂੰ ਮੇਰਾ ਮੈਂ ਤੇਰਾ। ਇੱਕੋ ਨਾਮ ਕਰੇ ਬਖਸ਼ੀਸ਼, ਰਹਿਮਤ ਸਭ ਦੀ ਝੋਲੀ ਪਾਈਆ। ਇੱਕੋ ਕਲਮਾ ਦੇ ਹਦੀਸ, ਹਜ਼ਰਤਾਂ ਤੂੰ ਪਰੇ ਕਰੇ ਪੜਾਈਆ। ਸਾਹਿਬ ਸੁਆਮੀ ਹੋ ਕੇ ਬਸੇ ਚੀਤ, ਮਨ ਚਿੱਤ ਠਗੋਰੀ ਰੈਣ ਕੋਈ ਨਹੀਂ ਪਾਈਆ। ਤੂੰ ਮੇਰਾ ਮੈਂ ਤੇਰਾ ਦੱਸੇ ਗੀਤ, ਆਤਮ ਪਰਮਾਤਮ ਬਜੇ ਵਧਾਈਆ। ਝਗੜਾ ਰਹੇ ਨਾ ਹਸਤ ਕੀਟ, ਰਾਊ ਰੰਕ ਇੱਕੋ ਰੰਗ ਰੰਗਾਈਆ। ਵਿਸ਼ਨੂੰ ਕਹੇ ਮੈਂ ਤੱਕਿਆ ਸਾਹਿਬ ਸੁਆਮੀ ਇੱਕ। ਵਿਸ਼ਨੂੰ ਕਹੇ ਮੈਂ ਤੱਕਿਆ ਸਾਹਿਬ ਸੁਆਮੀ ਇੱਕ, ਇੱਕ ਓੰਕਾਰ ਨਜ਼ਰੀ ਆਈਆ। ਮੇਰੀ ਨਿਗਾਹ ਗਈ ਟਿਕ, ਟਿਕ ਟਿਕੀ ਇੱਕੋ ਵਿੱਚ ਰਖਾਈਆ। ਜਿਸਨੇ ਹੁਕਮ ਕੀਤਾ ਵਿਸ਼ਨ ਬ੍ਰਹਮਾ ਸ਼ਿਵ, ਤਾਰ ਮੇਰਾ ਸਿੱਖ।
ਇਹ ਪਰਮੇਸ਼ਰ ਦੇ ਸੇਵਾਦਾਰ ਨੇ ਵਿਸ਼ਨੂੰ ਬ੍ਰਹਮਾ ਸ਼ਿਵ ਜੀ ਸਾਰੇ। ਸਿੱਖਿਆ ਸਿੱਖ ਸਹਿਜ ਸੁਖਦਾਈਆ, ਜਿਸਨੇ ਲੇਖਾ ਦਿੱਤਾ ਲਿਖ, ਅੱਖਰਾਂ ਅੱਖਰਾਂ ਨਾਲ ਜੁੜਾਈਆ। ਉਸ ਪ੍ਰਗਟ ਕਰਨਾ ਆਪਣਾ ਭਵਿੱਖ, ਭੇਦ ਅਭੇਦ ਖੁਲਾਈਆ। ਸਭ ਦੇ ਨਿਰੰਤਰ ਹੋ ਕੇ ਵਿੱਚ, ਪਰਦਾ ਅੰਦਰੋਂ ਦੇਣਾ ਚੁਕਾਈਆ। ਜਿਸਨੇ ਪੂਜਾ ਹਟਾਉਣੀ ਪੱਥਰ ਇੱਟ, ਮਿਲ ਪਾਣ ਸੀਸ ਨਾ ਕੋਹੇ ਨਿਵਾਈਆ। ਇੱਕੋ ਪਿਤਾ ਤੇ ਇੱਕੋ ਪਿੱਤ, ਇੱਕੋ ਜੰਮਣ ਵਾਲੀ ਮਾਈਆ। ਇੱਕੋ ਵਰਨ ਹੋਵੇ ਸਿੱਖ, ਚਾਰ ਵਰਨ ਵੰਡ ਨਾ ਕੋਹੇ ਵੰਡਾਈਆ। ਇੱਕੋ ਮਾਨ ਦੇਵੇ ਭੂਤ, ਤਨ ਵਜੂਦ ਇੱਕ ਸਲਾਹੀਆ। ਅੰਤਰ ਨਿਰੰਤਰ ਕੂੜੀ ਕਿਰਿਆ ਕਰਾਉਣੀ ਕੂਚ, ਕੂਚਾ ਗਲੀ ਕਰ ਸਫਾਈਆ। ਜਨ ਭਗਤ ਸੁਹੇਲੇ ਬਣਾਣੇ ਸਪੂਤ, ਪਿਤਾ ਪੁੱਤ ਗੋਦ ਟਿਕਾਈਆ। ਜਨਮ ਕਰਮ ਦਾ ਮੇਟਣਾ ਦੁੱਖ, ਦਰਦ ਰਹੇ ਨਾ ਰਾਹੀਆ। ਇੱਕੋ ਦੇਣਾ ਧੁਰ ਦਾ ਸੁੱਖ, ਸੱਚ ਸਜਮ ਇੱਕ ਸਮਾਈਆ। ਸਤਿਕਾਰਯੋਗ ਸੰਗਤ ਜੀਓ, ਪੰਜ ਛੇ ਪੰਕਤੀਆਂ ਹੋਰ ਆਈਆਂ ਨੇ। ਵਿਸ਼ਨੂੰ ਕਹੇ 21 ਮਣਕੇ ਆਉਣੇ ਵਿੱਚੋਂ ਮਾਝੇ ਦੇਸ਼, ਬ੍ਰਹਮਾ ਸ਼ਿਵ ਵੇਖਣ ਚਾਹੀ ਚਾਹੀਆਂ। ਇਹ ਲੈਣਾ ਗੋਬਿੰਦ ਦਸ ਦਸ਼ਮੇਸ਼, ਜੋ ਸ਼ਬਦੀ ਤਾਰ ਸਮਝਾਈਆ। 21 ਸਿੱਖਾਂ ਨੇ ਕਰਨੇ ਪੇਸ਼, ਬਸਤਰ ਸੋਹਣੇ ਤਨ ਸਜਾਈਆ। 21 ਦੇ ਸਿਰ ਤੇ ਸੋਹਣਾ ਹੋਵੇ ਨਾਗ ਸ਼ੇਸ਼, ਸੋਭਦਾ ਹੋਵੇ ਨਾਗ ਸ਼ੇਸ਼। ਬਿਹਾਰ ਹੋਇਆ ਸੀ ਹਰ ਸੰਗਤ ਜੀਓ। ਪਗੜੀ ਉੱਤੇ ਸੱਤ ਵਿੱਚ ਸੋਭਾ ਪਾਈਆ, ਪਿੱਛੇ ਖੁੱਲੇ ਹੋਵਣ ਕੇਸ, ਪਿੱਠ ਉੱਤੇ ਟਿਕਾਈਆ। ਹੱਥ ਵਿੱਚ ਲਿਖਿਆ ਹੋਵੇ ਦਸ ਦਸ਼ਮੇਸ਼, ਸੁਨਹਿਰੀ ਅੱਖਰਾਂ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਅੰਤ ਜੁਗਾ ਜੁਗੰਤ ਰਹੇ ਹਮੇਸ਼, ਹਮ ਸਾਜਨ ਨਜ਼ਰੀ ਆਈਆ। ਸਤਿਕਾਰਯੋਗ ਸੰਗਤ ਜੀਓ, 22 ਨੰਬਰ ਗ੍ਰੰਥ ਹਰਬਾਣੀ ਚ ਆਂਦਾ ਹੈ, ਸਤਿਗੁਰ ਸ਼ਬਦ ਸੰਬੋਧਨ ਕਰਦਾ ਹੈ ਨਾਰਦ ਨੂੰ, ਨਾਰਦਾ, ਉੱਥੇ ਜਾ ਜਿੱਥੇ ਪਰਮੇਸ਼ਰ ਸਦਾ ਰਵੇ ਹਮੇਸ਼, ਜੇਠ ਵਾਲ ਸੋਭਾ ਪਾਈਆ। ਇੱਕ ਪੰਕਤੀ 20 ਨੰਬਰ ਦੀ ਹੋਰ ਸਾਂਝੀ ਕਰੇਗਾ ਦਾਸ, ਗ੍ਰੰਥ ਨੰਬਰ 20, ਪੇਜ ਨੰਬਰ 1092। ਪਰਮੇਸ਼ਰ ਕਿਰਪਾ ਕਰਦੇ ਨੇ। ਜਨ ਭਗਤੋ, ਸੱਚ ਪਰਮਾਤਮਾ ਨੂੰ ਲੱਭਣ ਨਹੀਂ ਜਾਇਓ ਕਿਤੇ ਵਿੱਚ ਉਜਾੜਾਂ।
ਉਸ ਦੇ ਅੱਗੇ ਪ੍ਰੇਮ ਪ੍ਰੀਤੀ ਦਾ ਕੱਢੋ ਹਾੜਾ, ਉਸ ਦੇ ਅੱਗੇ ਪ੍ਰੇਮ ਪ੍ਰੀਤੀ ਦਾ ਕੱਢੋ ਹਾੜਾ, ਤੂੰ ਮੇਰਾ ਮੈਂ ਤੇਰਾ ਲਾਓ ਨਾਅਰਾ, ਆਪੇ ਆਵੇ ਭੱਜਾ ਬਾਹੋ ਦਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਰਮ ਸਤਿਕਾਰਯੋਗ ਸੰਗਤ ਜੀਓ, ਪਰਮੇਸ਼ਰ ਦੀ ਹਰ ਬਾਣੀ ਸਾਂਝੀ ਕਰਦਿਆਂ ਦਾਸ ਤੋਂ ਕਾਫੀ ਭੁੱਲਾਂ ਹੋ ਜਾਂਦੀਆਂ ਨੇ। ਮੈਂ ਸ਼ਹਿਨਸ਼ਾਹ ਹਜ਼ੂਰ ਦੇ ਚਰਨਾਂ ਪਾਸੋਂ, ਹਰ ਸੰਗਤ ਦੇ ਚਰਨਾਂ ਪਾਸੋਂ ਦਾਸ ਮਾਫੀ ਮੰਗਦਾ ਹੈ। ਸ਼ਹਿਨਸ਼ਾਹ ਹਜ਼ੂਰ ਜੀ ਮਾਫ ਕਰਿਓ ਔਰ ਸੰਗਤ ਵੀ ਮਾਫ ਕਰੇ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਤਰਸ ਕਰਿਓ, ਤਰਸ ਕਰਿਓ, ਤਰਸ ਕਰਿਓ ਮੇਰੇ ਸੱਚੇ ਪਾਤਸ਼ਾਹ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸੰਗਤ ਜੀਓ।